Ready start. ਗਰਮੀ ਦੀ ਰੁੱਤ ਨੇ ਆਪਣੀ ਤਪਸ਼ ਵਿਖਾਉਣੀ ਸ਼ੁਰੂ ਕਰ ਦਿੱਤੀ ਸੀ। ਡੰਡੀ ਰਿੱਛ ਬਹੁਤ ਖਿਝਿਆ ਬੈਠਾ ਸੀ। ਡੰਡੀ ਅਸਲ ਵਿੱਚ ਉਹ ਅਤੇ ਹਿਰਨ ਦੋਵੇਂ ਜੰਗਲ ਦੇ ਰਾਜੇ ਸ਼ੇਰ ਕੋਲੋਂ ਹੋ ਕੇ ਆਏ ਸਨ। ਡੰਡੀ ਸ਼ੇਰ ਦੀ ਇਹ ਹਰ ਵੇਲੇ ਦੀ ਆਦਤ ਸੀ ਕਿ ਰਿੱਛ ਜਦੋਂ ਵੀ ਹਿਰਨ ਨਾਲ ਉਸ ਕੋਲ ਜਾਂਦਾ ਸੀ ਤਾਂ ਉਹ ਹਿਰਨ ਦੀ ਤਾਂ ਬਹੁਤ ਆਓ ਭਗਤ ਕਰਦਾ ਸੀ ਤੇ ਰਿੱਛ ਨੂੰ ਨੀਵਾਂ ਵਿਖਾਉਣ ਦਾ ਯਤਨ ਕਰਦਾ ਸੀ। ਡੰਡੀ ਉਹ ਉਸ ਸਮੇਂ ਦੀ ਭਾਲ ਵਿੱਚ ਸੀ ਕਿ ਜਦੋਂ ਉਹ ਸ਼ੇਰ ਤੋਂ ਆਪਣੀ ਬੇਇੱਜ਼ਤੀ ਦਾ ਬਦਲਾ ਲੈ ਸਕੇ, ਪਰ ਉਸਦੀ ਪੇਸ਼ ਨਹੀਂ ਚੱਲ ਰਹੀ ਸੀ। ਡੰਡੀ ਹਿਰਨ ਸਭ ਕੁਝ ਜਾਣ ਕੇ ਵੀ ਅਣਜਾਣ ਬਣਿਆ ਰਹਿੰਦਾ ਸੀ। ਡੰਡੀ ਰਿੱਛ ਨੂੰ ਵੀ ਪਤਾ ਸੀ ਕਿ ਹਿਰਨ ਉਸ ਦਾ ਦੋਸਤ ਹੋ ਕੇ ਵੀ ਸ਼ੇਰ ਵੱਲੋਂ ਉਸ ਨਾਲ ਕੀਤੇ ਜਾ ਰਹੇ ਭੈੜੇ ਵਤੀਰੇ ਦਾ ਵਿਰੋਧ ਨਹੀਂ ਕਰਦਾ ਸੀ। ਡੰਡੀ ਉਹ ਦੋਵੇਂ ਇੱਕ ਦੂਜੇ ਦੇ ਸਾਹਮਣੇ ਹੋਏ। ਡੰਡੀ ਹਿਰਨ ਨੇ ਸੱਚਾ ਹੋਣ ਲਈ ਰਿੱਛ ਨੂੰ ਪੁੱਛ ਹੀ ਲਿਆ, "ਦੋਸਤਾ ਕੀ ਗੱਲ, ਬੜਾ ਉਦਾਸ ਲੱਗ ਰਿਹਾ ਹੈਂ।" ਡੰਡੀ ਰਿੱਛ ਤਾਂ ਪਹਿਲਾਂ ਹੀ ਭਰਿਆ ਪੀਤਾ ਬੈਠਾ ਸੀ। ਡੰਡੀ ਉਹ ਤਾਂ ਹਿਰਨ ਨਾਲ ਆਪਣੀ ਨਾਰਾਜ਼ਗੀ ਜ਼ਾਹਿਰ ਕਰਨਾ ਚਾਹੁੰਦਾ ਸੀ। ਡੰਡੀ ਉਹ ਬੋਲਿਆ, "ਤੈਨੂੰ ਕੀ ਮੇਰੀ ਉਦਾਸੀ ਨਾਲ। ਡੰਡੀ ਤੂੰ ਸਭ ਕੁਝ ਜਾਣ ਕੇ ਵੀ ਅਣਜਾਣ ਨਾ ਬਣ। ਡੰਡੀ ਸ਼ੇਰ ਤੇਰੀ ਆਓ ਭਗਤ ਕਰੀ ਜਾਂਦਾ ਹੈ, ਤੂੰ ਇੰਨੇ ਵਿੱਚ ਹੀ ਬਹੁਤ ਖੁਸ਼ ਹੈ। ਡੰਡੀ ਹਿਰਨ ਸਮਝ ਗਿਆ ਸੀ ਕਿ ਰਿੱਛ ਕੀ ਕਹਿਣਾ ਚਾਹੁੰਦਾ ਹੈ। ਡੰਡੀ ਉਸਦੀ ਨਾਰਾਜ਼ਗੀ ਦਾ ਕੀ ਕਾਰਨ ਹੈ। ਡੰਡੀ ਉਸਨੇ ਰਿੱਛ ਨੂੰ ਕਿਹਾ, "ਦੋਸਤਾ ਪਹਿਲਾਂ ਹੀ ਚਾਹੁੰਦਾ ਸੀ ਕਿ ਉਹ ਹਿਰਨ ਨਾਲ ਆਪਣੇ ਮਨ ਦੀ ਗੱਲ ਕਰੇ। ਡੰਡੀ ਉਹ ਦੋਵੇਂ ਹਰ ਰੋਜ਼ ਦੀ ਤਰ੍ਹਾਂ ਝਰਨੇ 'ਤੇ ਇਕੱਠੇ ਹੋਏ ਡੰਡੀ। ਰਿੱਛ ਤਾਂ ਸੋਚ ਰਿਹਾ ਸੀ ਕਿ ਉਹ ਆਪਣੇ ਮਨ ਦੀ ਗੱਲ ਕਹਿਣੀ ਸ਼ੁਰੂ ਕਰੇ, ਪਰ ਹਿਰਨ ਨੇ ਪਹਿਲਾਂ ਹੀ ਰਿੱਛ ਨੂੰ ਕਿਹਾ, "ਹਾਂ ਬਈ ਦੋਸਤਾ, ਹੁਣ ਦੱਸ ਤੂੰ ਕੀ ਕਹਿਣਾ ਚਾਹੁੰਦਾ ਹੈਂ? ਅੱਜ ਤੂੰ ਆਪਣੇ ਮਨ ਦਾ ਸ਼ਿਕਵਾ ਦੂਰ ਕਰ ਹੀ ਲੈ।" ਡੰਡੀ। ਰਿੱਛ ਅੱਗੋਂ ਬੋਲਿਆ, "ਦੋਸਤਾ, ਤੈਨੂੰ ਇਹ ਗੱਲ ਪਤਾ ਹੈ ਨਾ ਕਿ ਮੈਂ ਜਦੋਂ ਵੀ ਸ਼ੇਰ ਕੋਲ ਜਾਂਦਾ ਹਾਂ, ਉਹ ਮੈਨੂੰ ਨੀਵਾਂ ਵਿਖਾਉਣ ਦਾ ਯਤਨ ਕਰਦਾ ਹੈ ਡੰਡੀ। ਤੂੰ ਅੱਜ ਹੀ ਵੇਖ ਲੈ ਉਸ ਨੇ ਤੇਰਾ ਕਿੰਨਾ ਮਾਣ-ਤਾਣ ਕੀਤਾ ਡੰਡੀ। ਮੈਨੂੰ ਬੁਲਾਇਆ ਤੱਕ ਵੀ ਨਹੀਂ ਡੰਡੀ। ਮੈਂ ਠੀਕ ਕਹਿੰਦਾ ਹਾਂ ਜਾਂ ਨਹੀਂ?" ਹਿਰਨ ਅੱਗੋਂ ਬੋਲਿਆ, "ਭਰਾਵਾ, ਤੇਰੀ ਗੱਲ ਠੀਕ ਹੈ ਡੰਡੀ। ਸੱਚਾਈ ਸਦਾ ਹੀ ਕੌੜੀ ਹੁੰਦੀ ਹੈ ਡੰਡੀ। ਕੀ ਤੂੰ ਸੱਚ ਸੁਣਨ ਲਈ ਤਿਆਰ ਹੈਂ?" ਰਿੱਛ ਅੱਗੋਂ ਬੋਲਿਆ, "ਹਾਂ-ਹਾਂ, ਤੂੰ ਬੋਲ, ਮੈਂ ਸੱਚ ਸੁਣਨ ਲਈ ਤਿਆਰ ਹਾਂ ਡੰਡੀ। ਹਿਰਨ ਨੇ ਅੱਗੋਂ ਕਿਹਾ, "ਤੂੰ ਆਪਣਾ ਬੀਜਿਆ ਹੋਇਆ ਵੱਢ ਰਿਹਾ ਹੈਂ ਡੰਡੀ। ਸਾਹਮਣੇ ਤੂੰ ਸ਼ੇਰ ਦੀ ਚਾਪਲੂਸੀ ਕਰਦਾ ਹੈਂ ਡੰਡੀ। ਉਸਦੀ ਪਿੱਠ ਪਿੱਛੇ ਤੂੰ ਉਸ ਨੂੰ ਬੁਰਾ-ਭਲਾ ਕਹਿੰਦਾ ਹੈਂ ਡੰਡੀ। ਜਿਨ੍ਹਾਂ ਨੂੰ ਤੂੰ ਆਪਣੇ ਮਿੱਤਰ ਸਮਝਦਾ ਹੈਂ, ਉਹ ਸ਼ੇਰ ਕੋਲ ਤੇਰੀਆਂ ਚੁਗਲੀਆਂ ਕਰਦੇ ਹਨ ਡੰਡੀ। ਤੂੰ ਪੈਰ-ਪੈਰ 'ਤੇ ਝੂਠ ਬੋਲਦਾ ਹੈਂ ਡੰਡੀ।